ਆਹ ਬਾਣੀਏ ਹੋਏ, ਲਾਲੇ, ਸੇਠ, ਮਹਾਜਨ, ਜਿਨ੍ਹਾਂ ਨੂੰ ਅਸੀਂ ਅਕਸਰ ਕਮਜ਼ੋਰ ਕਹਿੰਦੇ ਆ ਨਾ, ਇਹ ਵੀ ਕਦੇ ਤਲਵਾਰ ਦੇ ਕਹਿੰਦੇ ਧਣੀ ਹੁੰਦੇ ਸੀ। ਇਹਨਾਂ ਦੇ ਹੱਥ ਤਲਵਾਰ ਤੋਂ ਕਲਮ ਕਿਵੇਂ ਆ ਗਈ, ਇਹ ਗੱਲ ਦੀ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਕਿਉਂਕਿ ਅੱਜ ਅਗਰਸੈਨ ਜਯੰਤੀ ਆ ਤੇ ਇਹਨਾਂ ਦਾ ਵੀ ਵੱਡ ਵਡੇਰਾ ਬੜਾ ਯੋਧਾ ਹੋਇਆ, ਜਿਹੜਾ ਕਸ਼ੱਤਰੀਆ ਵੰਸ਼ ਦੇ ਵਿੱਚੋਂ ਜਿਹੜਾ ਕਹਿੰਦੇ ਸੀ, ਜਿਹਦਾ ਨਾਂ ਸੀ ਅਗਰਸੇਨ। ਦੁਆਪਰ ਯੁੱਗ ਦੇ ਵਿੱਚ ਹੋਇਆ ਤੇ ਰਾਮਚੰਦਰ ਜੀ ਦੇ ਕਹਿੰਦੇ ਗਾਹਾਂ ਜਿਹੜਾ ਬੇਟਾ ਸੀ ਕੁਸ਼, ਉਹਦੀ ਕਿ 34ਵੀਂ ਜੱਦ ਦੇ ਵਿੱਚੋਂ ਇਹ ਰਾਜਾ ਹੋਇਆ ਤੇ ਬੜਾ ਮਹਾਨ ਤੇ ਤਾਕਤਵਰ ਤੇ ਬੜਾ ਦਾਨਸ਼ਮੰਦ ਰਾਜਾ ਹੋਇਆ। ਇਹਨਾਂ ਦੀ ਸ਼ਾਦੀ ਮਾਧਵੀ ਨਾਂ ਦੀ ਇੱਕ ਰਾਜਕੁਮਾਰੀ ਨਾਲ ਹੁੰਦੀ ਆ, ਜਿਹੜੀ ਆਪਦੇ ਸਵੰਬਰ ਦੇ ਵਿੱਚ ਇਹਨਾਂ ਨੂੰ ਚੁਣਦੀ ਆ, ਕਿਉਂਕਿ ਉਸ ਦੌਰ ਦੇ ਵਿੱਚ ਕੀ ਆ, ਲੜਕੀਆਂ ਨੂੰ ਇੰਨੀ ਆਜ਼ਾਦੀ ਹੁੰਦੀ ਸੀ, ਆਪਦਾ ਵਰ ਆਪ ਚੁਣਦੀਆਂ ਸੀ। ਤੇ ਜਦੋਂ ਇਹਨਾਂ ਦੀ ਚੋਣ ਕਰ ਲਈ ਜਾਂਦੀ ਆ ਉਹਦੇ ਵੱਲੋਂ, ਤਾਂ ਫਿਰ ਇੰਦਰ ਕੀ ਆ, ਬੜਾ ਕ੍ਰੋਧਿਤ ਹੁੰਦਾ, ਕਿਉਂਕਿ ਇੰਦਰ ਖੁਦ ਮਾਧਵੀ ਨੂੰ ਪਸੰਦ ਕਰਦਾ ਸੀ। ਤੇ ਫਿਰ ਇੰਦਰ ਇਹਨਾਂ ਤੇ ਕੀ ਆ, ਕਹਿਰ ਢਾਉਂਦਾ, ਇਹਨਾਂ ਦੇ ਰਾਜ ਦੇ ਵਿੱਚ ਕਾਲ ਪਾ ਦਿੰਦਾ। ਤੇ ਫਿਰ ਇਹ ਕੀ ਆ, ਉਹਦੇ ਨਾਲ ਯੁੱਧ ਲੜਦੇ ਆ ਤੇ ਉਸ ਯੁੱਧ ਦੇ ਵਿੱਚ ਸੱਚਾਈ ਤੇ ਚੱਲਣ ਕਰਕੇ ਇਹ ਇੰਦਰ ਦੇਵਤੇ ਨੂੰ ਮਾਤ ਦਿੰਦੇ ਆ। ਤੇ ਫਿਰ ਇਹਨਾਂ ਦੇ ਵਿਚਕਾਰ ਕੀ ਆ, ਨਾਰਦ ਮੁਨੀ ਪੈ ਕੇ ਇਹਨਾਂ ਦਾ ਕੀ ਆ, ਸਮਝੌਤਾ ਕਰਾਉਂਦੇ ਆ। ਉਸ ਤੋਂ ਬਾਅਦ ਫਿਰ ਇਹ ਭਗਤੀ ਦੇ ਵਿੱਚ ਪੈ ਜਾਂਦੇ ਆ, ਸ਼ਿਵ ਦੀ ਭਗਤੀ ਕਰਦੇ ਆ। ਪਰ ਸ਼ਿਵ ਫਿਰ ਇਹਨਾਂ ਨੂੰ ਕੀ ਆ, ਮਾਤਾ ਲਕਸ਼ਮੀ ਦੀ ਪੂਜਾ ਕਰਨ ਵਾਸਤੇ ਕਹਿੰਦੇ ਤੇ ਉਹਦੀ ਭਗਤੀ ਕਰਨ ਵਾਸਤੇ ਕਹਿੰਦੇ ਆ। ਫਿਰ ਇਹ ਬੜੀ ਸ਼ਿੱਦਤ ਦੇ ਨਾਲ ਮਾਤਾ ਜਿਹੜੀ ਕੀ ਆ, ਲਕਸ਼ਮੀ ਦੇਵੀ ਆਪਾਂ ਕਹਿ ਦਿੰਨੇ ਆ, ਲਕਸ਼ਮੀ ਦੀ ਪੂਜਾ ਕਰਦੇ ਆ। ਤੇ ਫਿਰ ਲਕਸ਼ਮੀ ਇਹਨਾਂ ਨੂੰ ਵਰ ਵੀ ਦਿੰਦੀ ਆ, ਵਸਣ ਦਾ ਵਰ ਦਿੰਦੀ ਆ, ਦੌਲਤ ਦਾ ਵਰ ਦਿੰਦੀ ਆ। ਨਾਲ ਹੀ ਇਹਨਾਂ ਨੂੰ ਫਿਰ ਕੀ ਆ, ਵਪਾਰ ਕਰਨ ਲਈ ਕਹਿੰਦੇ ਆ, ਜਿੱਥੋਂ ਫਿਰ ਇਹ ਕੀ ਆ, ਕਸ਼ੱਤਰੀਆਂ ਦੇ ਵਿੱਚੋਂ ਫਿਰ ਇੱਧਰ ਆ ਜਾਂਦੇ ਆ ਵਪਾਰ ਵਾਲੇ ਪਾਸੇ। ਇੱਥੋਂ ਫਿਰ ਕੀ ਆ, ਵੈਸ਼ ਪੈਦਾ ਹੁੰਦੇ ਆ, ਜਿਨ੍ਹਾਂ ਨੂੰ ਅਸੀਂ ਕੀ ਆ, ਜਾਣਦੇ ਆ। ਪਰ ਮਾਤਾ ਫਿਰ ਇਹਨਾਂ ਨੂੰ ਜਦੋਂ ਵਰ ਦਿੰਦੀ ਆ ਨਾ, ਵਪਾਰ ਕਰਨ ਵਾਸਤੇ ਕਹਿੰਦੇ ਆ, ਤਾਂ ਨਾਲ ਇਹ ਵੀ ਮਾਤਾ ਕੀ ਆ, ਕਹਿੰਦੇ ਇਹਨਾਂ ਨੂੰ ਕਹਿੰਦੀ ਆ ਕਿ ਤੁਸੀਂ ਕੋਈ ਨਵਾਂ ਨਗਰ ਵਸਾਓ। ਤੇ ਫਿਰ ਇਹ ਕੀ ਆ, ਆਪਣਾ ਉੱਥੋਂ ਨਾ, ਕਿਉਂਕਿ ਪਹਿਲਾਂ ਇਹ ਰਾਜਸਥਾਨ ਦੇ ਵਿੱਚ ਹੁੰਦੇ ਆ, ਪ੍ਰਤਾਪ ਨਗਰ ਦਾ ਰਾਜਾ ਸੀ ਜਿਹੜਾ ਅਗਰਸੇਨ ਸੀ। ਫਿਰ ਉੱਥੋਂ ਛੱਡ ਕੇ ਸਾਰਾ ਰਾਜ ਭਾਗ ਫਿਰ ਕੀ ਆ, ਉੱਥੋਂ ਨਿਕਲਦੇ ਆ, ਪੂਰੇ ਭਾਰਤ ਦੇ ਵਿੱਚ ਨਿਕਲਦੇ ਆ। ਪ੍ਰਤਾਪ ਨਗਰ ਦਾ ਰਾਜਾ ਸੀ ਜਿਹੜਾ ਅਗਰਸੇਨ ਸੀ, ਫਿਰ ਉੱਥੋਂ ਛੱਡ ਕੇ ਸਾਰਾ ਰਾਜ ਭਾਗ ਫਿਰ ਕੀ ਆ, ਉੱਥੋਂ ਨਿਕਲਦੇ ਆ, ਪੂਰੇ ਭਾਰਤ ਦੇ ਵਿੱਚ ਨਿਕਲਦੇ ਆ। ਤੇ ਫਿਰ ਹਰਿਆਣੇ ਦੇ ਵਿੱਚ ਅਗਰੋਹਾ ਜਿਹੜਾ ਕੀ ਆ, ਇੱਕ ਮੈਂ ਕਿ ਹੈਗਾ ਸ਼ਹਿਰ ਆ, ਜਿਹੜਾ ਹਿਸਾਰ ਦੇ ਨੇੜੇ ਪੈਂਦਾ, ਉੱਥੇ ਉਹਦੇ ਨੇੜੇ ਨਜ਼ਦੀਕ ਆ ਕੇ ਇਹ ਸ਼ੇਰ ਦੇ ਤੇ ਬਘਿਆੜ ਦੇ ਬੱਚਿਆਂ ਨੂੰ ਇਕੱਠਾ ਕਹਿੰਦੇ ਖੇਡਦੇ ਦੇਖਦੇ ਆ। ਤੇ ਫਿਰ ਹਰਿਆਣੇ ਦੇ ਵਿੱਚ ਅਗਰੋਹਾ ਜਿਹੜਾ ਕੀ ਆ, ਇੱਕ ਮੈਂ ਕਿ ਹੈਗਾ ਸ਼ਹਿਰ ਆ, ਜਿਹੜਾ ਹਿਸਾਰ ਦੇ ਨੇੜੇ ਪੈਂਦਾ, ਉੱਥੇ ਉਹਦੇ ਨੇੜੇ ਨਜ਼ਦੀਕ ਆ ਕੇ ਇਹ ਸ਼ੇਰ ਦੇ ਤੇ ਬਘਿਆੜ ਦੇ ਬੱਚਿਆਂ ਨੂੰ ਇਕੱਠਾ ਕਹਿੰਦੇ ਖੇਡਦੇ ਦੇਖਦੇ ਆ। ਤੇ ਇਕੱਠੇ ਖੇਡਦੇ ਦੇਖ ਕੇ ਇਹਨਾਂ ਦੇ ਮਨ ਚ ਆਉਂਦਾ ਕਿ ਇਹ ਸਭ ਤੋਂ ਕੀ ਆ, ਵਧੀਆ ਜਗ੍ਹਾ ਹੈਗੀ ਆ। ਤੇ ਉਸ ਜਗ੍ਹਾ ਨੂੰ ਫਿਰ ਇਹ ਕੀ ਆ, ਸ਼ੁਭ ਮੰਨਦੇ ਆ, ਜਿੱਥੇ ਬਹਾਦਰੀ ਦਾ ਤੇ ਸ਼ਾਂਤੀ ਦਾ ਪ੍ਰਤੀਕ ਉਸ ਜਗ੍ਹਾ ਨੂੰ ਸਮਝ ਕੇ ਇਹ ਫਿਰ ਉਸ ਜਗ੍ਹਾ ਤੇ ਆਪਦਾ ਰਾਜ ਸਥਾਪਿਤ ਕਰਦੇ ਆ। ਤੇ ਰਾਜ ਸਥਾਪਿਤ ਕਰਨ ਵੇਲੇ ਫਿਰ ਜਦੋਂ ਸ਼ਹਿਰ ਵਸਾ ਲਿਆ ਜਾਂਦਾ ਤੇ ਉਦੋਂ ਬਾਅਦ ਅਗਰਸੇਨ ਵੱਲੋਂ ਕੀ ਇਹ ਗੱਲ ਕਹੀ ਜਾਂਦੀ ਆ ਕਿ ਇਸ ਸ਼ਹਿਰ ਦੇ ਵਿੱਚ ਜਿਹੜਾ ਵੀ ਕੋਈ ਬੰਦਾ ਆ ਕੇ ਵਸਣਾ ਲੋਚਦਾ, ਤਾਂ ਉਸ ਬੰਦੇ ਵਾਸਤੇ ਕੀ ਆ, ਉਸ ਨਗਰ ਦੇ ਬਸ਼ਿੰਦੇ ਇੱਕ ਇੱਟ ਲੈ ਕੇ ਜਾਣਗੇ ਤੇ 1 ਰੁਪਈਆ ਲੈ ਕੇ ਕੀ ਆ, ਉਹਨੂੰ ਦੇਣਗੇ, ਤਾਂ ਕਿ ਉਹ ਆਪਦਾ ਘਰ ਵੀ ਬਣਾ ਸਕੇ ਤੇ ਵਪਾਰ ਵੀ ਸ਼ੁਰੂ ਕਰ ਸਕੇ। ਅੱਜ ਵੀ ਅਸੀਂ ਜਾਣਦੇ ਹਾਂ ਕਿ ਵਪਾਰੀ ਜਦੋਂ ਕਈ ਵਾਰੀ ਕੀ ਆ, ਡੋਲਾ ਖਾ ਜਾਂਦਾ ਨਾ ਵਪਾਰਕ ਤੌਰ ਤੇ, ਤਾਂ ਉਹਦੀ ਬਾਂਹ ਫਿਰ ਉਹਦਾ ਭਾਈਚਾਰਾ ਫੜਦਾ। ਤੇ ਅਸੀਂ ਜਿਹੜੇ ਆਪਦੇ ਕੀ ਆ, ਹੁੱਬੇ ਫਿਰਦੇ ਆ ਆਕੜਾਂ ਦੇ ਵਿੱਚ, ਸਾਡਾ ਭਾਈਚਾਰਾ ਇੱਕ ਦੂਜੇ ਨੂੰ ਡੋਬਣ ਦੀ ਗੱਲ ਕਰਦਾ, ਬਾਂਹ ਨਹੀਂ ਫੜਦਾ। ਇਸੇ ਕਰਕੇ ਕੀ ਅਸੀਂ ਜਾਣਦੇ ਜਿਹੜੇ ਬਾਣੀਏ ਹੁੰਦੇ ਆ, ਬੜੀ ਛੇਤੀ ਦੁਬਾਰੇ ਕੀ ਆ, ਬਹਾਲ ਹੋ ਜਾਂਦੇ ਆ, ਕਾਮਯਾਬ ਹੋ ਜਾਂਦੇ ਆ।
ਉਸ ਤੋਂ ਬਾਅਦ ਦਿੱਲੀ ਦੇ ਵਿੱਚ ਕਨੌਟ ਪਲੇਸ ਦੇ ਨੇੜੇ ਬੜੀ ਮਸ਼ਹੂਰ ਕੀ ਇੱਕ ਬਾਉਲੀ ਹੈ ਜਿਹੜੀ 60 ਮੀਟਰ ਲੰਬੀ ਆ, ਕਈ ਫਿਲਮਾਂ 'ਚ ਉਹਦੇ ਸੀਨ ਦਰਸਾਏ ਜਾਂਦੇ ਆ। ਉਹ ਬਾਉਲੀ ਵੀ ਕੀ ਆ ਉਸੇ ਸਮੇਂ ਦੇ ਦੌਰਾਨ ਪੁਰਾਣੇ ਸਮੇਂ 'ਚ ਬਣੀ ਸੀ, ਤੁਗਲਕ ਵੰਸ਼ ਦੇ ਟਾਈਮ ਕੀ ਆ ਦੁਬਾਰਾ ਉਹਨੂੰ ਕੀ ਆ ਰੀਬਿਲਡ ਕੀਤਾ ਜਾਂਦਾ। ਤੇ ਹੁਣ ਮੈਂ ਸਾਡੇ ਕੀ ਆ ਜਿਹੜੇ ਪੰਜਾਬ ਦੇ ਵਿੱਚ ਜ਼ਿਆਦਾਤਰ ਕੀ ਆ ਸਰਨੇਮ ਵਾਲੇ ਬੰਦੇ ਪਾਏ ਜਾਂਦੇ ਆ ਨਾ, ਉਸੇ ਅਗਰਸੇਨ ਦੀ ਜੱਦ ਦੇ ਵਿੱਚੋਂ ਜਿਹੜੇ ਹੋਏ ਆ, ਜਿਵੇਂ ਗਰਗ ਹੋ ਗਏ, ਗੋਇਲ ਹੋ ਗਏ, ਬਾਂਸਲ ਹੋ ਗਏ, ਕਾਂਸਲ ਹੋ ਗਏ, ਮਿੱਤਲ ਹੋ ਗਏ, ਜਿੰਦਲ ਹੋ ਗਏ, ਟਿੰਗਲ ਹੋ ਗਏ, ਬਿੰਦਲ ਹੋ ਗਏ, ਇਹ ਸਾਰੇ ਜਿੰਨੇ ਸਰਨਾਮੇ ਵਾਲੇ ਬੰਦੇ ਨੇ ਸਾਰੇ ਅਗਰਸੇਨ ਦੀ ਜੱਦ ਚੋਂ ਆਏ, ਜਿਹੜਾ ਕਿ ਮਹਾਨ ਯੋਧਾ ਹੋਇਆ ਤੇ ਤਲਵਾਰ ਦਾ ਧਣੀ ਸੀ। ਉਸ ਤੋਂ ਬਾਅਦ ਵਰ ਲੈ ਕੇ ਫਿਰ ਕੀ ਆ ਇਹ ਕਲਮ ਦੇ ਧਣੀ ਬਣਦੇ ਆ। ਅਸੀਂ ਅਕਸਰ ਕਹਿ ਦਿੰਦੇ ਆ ਕਿ ਅਸੀਂ ਬਾਹਲੇ ਘੈਂਟ ਹੁੰਨੇ ਆ, ਆਮ ਤੌਰ ਤੇ ਹੋਰ ਜਿਹੜੇ ਲੋਕ ਹੈਗੇ ਆ ਤੇ ਉਹ ਇਹਨਾਂ ਨੂੰ ਕੀ ਆ ਕਮਜ਼ੋਰ ਮੰਨਦੇ ਆ। ਬਾਣੀਆਂ ਨੂੰ ਕੋਈ ਡਰਪੋਕ ਬਿਰਤੀ ਦੇ ਬੰਦੇ ਨੂੰ ਦਰਸਾਉਣ ਵਾਸਤੇ ਕੀ ਆ ਬਾਣੀਆ ਬੁੱਧੀ ਜਾਂ ਲਾਲਾ ਜੀ ਕੀ ਆ ਕਹਿ ਕੇ ਉਹਨੂੰ ਸੰਬੋਧਨ ਕੀਤਾ ਜਾਂਦਾ। ਪਰ ਮੈਂ ਕਹਿਣਾ ਜਿੰਨੇ ਕੁ ਇਹ ਦਲੇਰ ਨੇ ਅੱਜ ਦੇ ਟਾਈਮ ਦੇ ਵਿੱਚ ਵੀ, ਜਿੰਨੀ ਸਾਡੀ ਕਿਰਸਾਨੀ ਸੀ ਨਾ ਸਾਰੀ ਇਸੇ ਦੇ ਕੀ ਆ ਸ਼ਾਹੂਕਾਰਾਂ ਦੇ ਸਿਰ ਦੇ ਉੱਤੇ ਪਹਿਲਾਂ ਖੜੀ ਸੀ। ਅੱਜ ਵੀ ਅਸੀਂ ਜਾਣਦੇ ਆ ਕਿ ਜਿੰਨਾ ਜਿੰਨਾ ਉਧਾਰ ਕੀ ਆ ਇਹ ਦਿੰਦੀ ਆ ਇਹ ਜਿਹੜੀ ਕਮਿਊਨਿਟੀ ਹੈਗੀ ਆ, ਠੀਕ ਆ, ਮੈਂ ਕਹਿਣਾ ਆਮ ਜ਼ਿਮੀਂਦਾਰ ਕੀ ਆ ਕਿਸੇ ਨੂੰ ਦੇ ਕੇ ਨਾ ਲੱਖ ਰੁਪਈਆ, ਮੈਂ ਕਹਿਣਾ ਉਹਨੂੰ ਦਿਮਾਗ ਦੇ ਵਿੱਚ ਬੋਝ ਬਣਾ ਲੈਂਦਾ। ਤੇ ਜਿੰਨੇ ਕਰੋੜਾਂ ਰੁਪਇਆਂ ਦੇ ਇਹਨਾਂ ਦੇ ਲੋਕਾਂ ਦੇ ਵਿੱਚ ਪੈਸਾ ਸਰਕਲ ਦੇ ਵਿੱਚ ਚੱਲਦਾ ਤੇ ਜਿੱਡਾ ਇਹਨਾਂ ਦਾ ਦਿਲ ਹੁੰਦਾ, ਤੇ ਜਦੋਂ ਕਈ ਵਾਰੀ ਕੀ ਆ ਜ਼ਿਮੀਂਦਾਰ ਵੀ ਸਾਡੇ ਕੀ ਆ ਝੱਗਾ ਚੱਕ ਦਿੰਦੇ ਆ ਤੇ ਮੁੜ ਕੇ ਇਹ ਲੋਕਾਂ ਦਾ ਜਿੱਡਾ ਮਾਜਨੇ ਤੇ ਹਲੀਮੀ ਨਾਲ ਉਸ ਚੀਜ਼ ਨੂੰ ਇਹ ਝੱਲਦੇ ਵੀ ਹੈਗੇ ਤੇ ਚੁੱਪ ਕਰ ਜਾਂਦੇ ਆ, ਬਰਦਾਸ਼ਤ ਕਰ ਲੈਂਦੇ ਆ। ਸਾਡੇ ਤਲਵੰਡੀ ਸਾਬੋ ਸ਼ਹਿਰ ਦੇ ਬੜੇ ਤਕੜੇ ਤਕੜੇ ਜਿਹੜੇ ਕੀ ਆ ਮੈਂ ਕਹਿਣਾ ਘਰ ਹੈਗੇ ਆ ਨਾ, ਉਹਨਾਂ ਨੇ ਕੀ ਆ ਬਾਣੀਆਂ ਨੂੰ ਜਵਾਬ ਦੇ ਗਏ ਉਹ ਪੈਸਾ ਦੇਣ ਤੋਂ, ਤੇ ਬਾਣੀਏ ਚੁੱਪ ਕਰਕੇ ਸਾਰਾ ਕੁਝ ਹੀ ਅੰਦਰ ਹਜਮ ਕਰ ਗਏ। ਕਿੱਡਾ ਮਾਜਨਾ, ਮੈਂ ਤਾਂ ਧੰਨ ਗਿਣਦਾ ਇਹਨਾਂ ਨੂੰ। ਸਾਡੇ ਮੈਂ ਦੇਖਿਆ ਕੀ ਆ ਬਾਣੀਆ ਕਮਿਊਨਿਟੀ ਨੂੰ ਛੱਡ ਕੇ ਹੋਰ ਪਰਿਵਾਰਾਂ 'ਚ ਕੀ ਆ ਚੰਦ ਕੁ ਰੁਪਈਆਂ ਪਿੱਛੇ ਕੀ ਆ ਮਰਡਰ ਹੋ ਜਾਂਦੇ ਆ, ਪਰ ਇਹਨਾਂ ਦਾ ਜਿੰਨਾ ਕੁ ਮਾਜਨਾ ਹੈਗਾ, ਜਿੰਨਾ ਇਹ ਝੱਲਦੇ ਆ, ਇਹ ਧੰਨ ਆ। ਤੇ ਮੈਂ ਇਹਨਾਂ ਨੂੰ ਦਲੇਰ ਮੈਂ ਕਹਿਣਾ ਕੀ ਆ ਵੱਧ ਹੀ ਗਿਣਦਾ। ਤੇ ਦਲੇਰੀ ਇਹਨਾਂ ਦੇ ਖੂਨ ਦੇ ਵਿੱਚ ਆ। ਤੇ ਅੱਜ ਅਗਰਸੇਨ ਜਯੰਤੀ ਆ ਤੇ ਅਗਰਸੇਨ ਜਿਹੜਾ ਮਹਾਰਾਜਾ ਉਹਨਾਂ ਦੀ ਜੱਦ ਚੋਂ ਪੈਦਾ ਹੋਣ ਕਰਕੇ ਇਹਨਾਂ 'ਚ ਕੀ ਆ ਉਹ ਦਲੇਰੀ ਵੀ ਹੈਗੀ ਆ। ਤੇ ਬਾਕੀ ਜੇ ਅਸੀਂ ਜੜ੍ਹਾਂ ਦੀ ਗੱਲ ਕਰੀਏ ਤਾਂ ਸਾਡੀ ਸਾਰਿਆਂ ਦੀ ਕਿਤੇ ਨਾ ਕਿਤੇ ਜੜ ਜਾ ਕੇ ਕੀ ਆ ਇੱਕ ਥਾਂ ਤੇ ਲੱਗਦੀ ਆ। ਠੀਕ ਆ, ਅੱਜ ਜਾਤਾਂ ਦੇ ਧਰਮਾਂ ਦੇ ਨਾਂ ਦੇ ਉੱਤੇ ਅਸੀਂ ਬੜਾ ਕੀ ਆਪਸ ਵਿੱਚ ਪਾੜੇ ਬੈਠੇ ਆ, ਸਾਡੀ ਜੜ ਇੱਕ ਆ। ਇਹ ਗੱਲ ਦਾ ਸਾਰਿਆਂ ਨੂੰ ਅਹਿਸਾਸ ਕਰਨ ਦੀ ਲੋੜ ਆ ਤੇ ਜੇ ਅਹਿਸਾਸ